ਬਣਾਉਣ ਵਾਲੀਆਂ, ਇਹ ਭੁੱਲ ਜਾਣ ਮਾਮਾ ਪੁੱਤ ਸ਼ੇਰ ਹੋਣਗੇ। ਤਾਕਤਾਂ ਦੀ ਡੋਜ਼ ਜਿਹੜੇ ਚਿੱਟਾ ਦੱਸਦੇ, ਤਾਕਤਾਂ ਦੀ ਡੋਜ਼ ਜਿਹੜੇ ਚਿੱਟਾ ਦੱਸਦੇ, ਉਹ ਖੇਡਦੇ ਮੈਦਾਨ ਮਿੱਟੀ ਢੇਰ ਹੋਣਗੇ। ਜੰਗ ਦਾ ਮੈਦਾਨ ਸਿੱਧਾ ਕਰੇ ਫੈਸਲੇ, ਓ ਯੋਧਿਆਂ ਦੇ ਫਿਨਾਲੇ ਤੇ ਗਰੈਂਡ ਨਹੀਂ ਹੁੰਦੇ। ਪੱਗਾਂ ਦੀ ਨਾ ਲੱਗੇ ਕਦੇ ਸੇਲ ਸੋਹਣਿਆ, ਤੇ ਚੁੰਨੀਆਂ ਦੇ ਕਦੇ ਕੋਈ ਬ੍ਰੈਂਡ ਨਹੀਂ ਹੁੰਦੇ। ਗੁਰੂ ਅੱਗੇ ਹੋਵੇ ਜਿਨ੍ਹਾਂ ਸੀਸ ਟੇਕਿਆ, ਉਹਨਾਂ ਨੂੰ ਝੁਕਾਉਂਦੇ ਕੋਈ ਰਿਮਾਂਡ ਨਹੀਂ ਹੁੰਦੇ। ਪੱਗਾਂ ਦੀ ਨਾ ਲੱਗੇ ਕਦੇ ਸੇਲ ਮਿੱਤਰਾ, ਤੇ ਚੁੰਨੀਆਂ ਦੇ ਕਦੇ ਕੋਈ ਬ੍ਰੈਂਡ
ਨਹੀਂ ਹੁੰਦੇ।
ਹੁੰਦਾ। ਅੱਖਾਂ 'ਚ ਜਨੂਨ ਅਣਖਾਂ ਦਾ ਜਿਨ੍ਹਾਂ ਦੇ, ਉਹ ਕਰਦੇ ਨਹੀਂ ਕਦੇ ਹੇਰਾ ਫੇਰੀ ਬੱਲਿਆ। ਗੂਗਲ ਸਰਦਾਰ ਜੀ, ਗੂਗਲ ਤੋਂ ਨਾ ਕੋਈ ਐਸੀ ਸਾਈਟ ਲੱਭਣੀ ਆ ਜਿਹੜੀ ਡਾਊਨਲੋਡ ਕਰਦਾ ਦਲੇਰੀ ਬੱਲਿਆ। ਜਾ ਕੇ ਜੰਗਲ 'ਚ ਵੇਖੋ ਸ਼ੇਰ ਕੱਲਾ ਗਰਜੇ, ਐਵੇਂ ਉੱਲੂਆਂ ਦੇ ਕਹੇ ਤੋਂ ਉਜਾੜ ਨਹੀਂ ਹੁੰਦੇ। ਪੱਗਾਂ ਦੀ ਨਾ ਲੱਗੇ ਕਦੇ ਸੇਲ ਸੋਹਣਿਆ, ਤੇ ਚੁੰਨੀਆਂ ਦੇ ਕਦੇ ਕੋਈ ਬ੍ਰੈਂਡ ਨਹੀਂ ਹੁੰਦੇ। ਬਾਜ ਵਾਂਗੂ ਹੁੰਦਾ ਜਿਨ੍ਹਾਂ ਅੱਖਾਂ 'ਚ ਨਿਸ਼ਾਨਾ, ਉਹ ਕਰਦੇ ਨਹੀਂ ਫੋਲੋ ਕਦੇ ਨੈਵੀਗੇਸ਼ਨਾਂ। ਗੁਰੀਲਾ ਵਾਰ ਨੀਤੀ ਜਿਹਨੂੰ ਮਿਲੀ ਗੁੜਤੀ 'ਚ, ਸ਼ੋ ਕਰਦੇ ਨਹੀਂ ਸ਼ੂਟ ਤੇ ਲੋਕੇਸ਼ਨਾਂ। ਪੰਮਿਆ ਓਏ,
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 ਪੰਮਿਆ ਪੰਮਿਆ ਓਏ। ਅੰਬਰਾਂ 'ਚ ਉੱਡਦੇ ਪਰਿੰਦਿਆਂ ਦੇ, ਲੱਖਾ ਸਾਹਿਬ, ਪੰਮਿਆ ਓਏ, ਅੰਬਰਾਂ 'ਚ ਉੱਡਦੇ ਪਰਿੰਦਿਆਂ ਦੇ, ਚੇਤੇ ਰੱਖੀ ਕਦੇ ਵੀ ਗੁਆਂਢ ਨਹੀਂ ਹੁੰਦੇ। ਪੱਗਾਂ ਦੀ ਨਾ ਲੱਗੇ ਕਦੇ ਸੇਲ ਸੋਹਣਿਆ, ਤੇ ਚੁੰਨੀਆਂ ਦੇ ਕਦੇ ਕੋਈ
ਬ੍ਰਾਂਡ ਨਹੀਂ ਹੁੰਦੇ।
ਇੱਕੀਵੀਂ ਸਦੀ ਐ, ਪੈਸਾ ਮੁੱਖ ਹੋ ਗਿਆ, ਵੈਂਟੀਲੇਟਰਾਂ ਤੇ ਪਈਆਂ ਨੇ ਸਕੀਰੀਆਂ, ਦਾਨ ਦੇਣ ਲੱਗੇ ਵੀ ਬਣਾਉਂਦੇ ਵੀਡੀਓ। ਧੰਨਵਾਦ ਵੀ ਜੀ, ਪਿਆਰ ਸਤਿਕਾਰ। ਦਾਨ ਦੇਣ ਲੱਗੇ ਵੀ ਬਣਾਉਂਦੇ ਵੀਡੀਓ। ਹੁਣ ਇਹ ਕੰਮ ਸੌਖਾ ਹੋ ਗਿਆ ਕਿ ਗਰੀਬ ਦੇ ਜਵਾਕਾਂ ਨੂੰ ਅੱਧੀ ਦਰਜਨ ਕੇਲਿਆਂ ਦੀ ਦੇਣੀ, ਨਾਲ ਇਦਾਂ ਦਾ ਪ੍ਰਭਾਵ ਖੜਾਇਆ, ਕਹਿੰਦਾ ਫੋਟੋ ਖਿੱਚ ਲੈ ਮੇਰੀ ਇਦਾਂ। ਮੈਂ ਇੰਸਟਾਗ੍ਰਾਮ ਤੇ ਵੀ ਦੱਸਣਾ, ਮੈਂ ਫੇਸਬੁੱਕ ਪੇਜ ਤੇ ਵੀ ਦੱਸਣਾ, ਮੈਂ ਸਨੈਪਚੈਟ ਤੇ ਵੀ। ਦਾਨ ਦੇਣ ਲੱਗੇ ਵੀ ਬਣਾਉਂਦੇ ਵੀਡੀਓ, ਅੱਜ ਭਾਲਦੀਆਂ ਫੇਮ ਫਿਰਨ ਫਕੀਰੀਆਂ। ਚੜਿਆ ਮੁਹੱਬਤਾਂ ਦਾ ਰੰਗ ਰੂਹਾਂ ਤੇ, ਚੜਿਆ ਮੁਹੱਬਤਾਂ ਦਾ ਰੰਗ ਰੂਹਾਂ ਤੇ, ਇਹ ਆਖਰੀ ਸਾਹਾਂ ਦੇ ਤਾਈਂ ਫੇਟ ਨਹੀਂ ਹੁੰਦਾ। ਬਾਈ ਫਿਲਟਰ ਲੱਗਦੇ ਨਹੀਂ ਹੁੰਦੇ ਸੋਚ ਨੂੰ, ਤੇ ਨਜ਼ਰੀਆ ਕਦੇ ਵੀ ਅਪਰੇਟ ਨਹੀਂ ਹੁੰਦਾ। ਓਏ ਫਿਲਟਰ ਲੱਗਦੇ ਨਹੀਂ ਹੁੰਦੇ ਸੋਚ ਨੂੰ, ਨਜ਼ਰੀਆ ਕਦੇ ਵੀ ਅਪਰੇਟ
ਨਹੀਂ ਹੁੰਦਾ।
ਬਾਬਾ ਜੀ ਜਮਾਬੰਦੀ ਦੱਸੇ, ਜਮਾਬੰਦੀ ਦੱਸੇ ਮਾਲਕੀ ਜ਼ਮੀਨ ਦੀ, ਪਰ ਇਹ ਦੱਸਦੀ ਨਾ ਡੋਜ਼ ਕਿੰਨੀ ਲਾਉਂਦਾ ਚਿੱਟੇ ਦੀ। ਮਾਪਿਆਂ ਦੀ ਖੁੱਲ ਲਾਡਲਾ ਵਿਗਾੜਦੀ। ਜਵਾਕ ਉਹਨਾਂ ਦੇ ਵਿਗੜੇ ਆ ਜਿਨ੍ਹਾਂ ਨੂੰ ਬਾਹਲੀ ਖੁੱਲ ਹੈ, ਜਿਹੜੇ ਸ਼ਾਮ ਨੂੰ ਗਿੱਟਿਆਂ ਥੱਲੇ ਲੈ ਲੈਣ ਨਾ ਭਈ ਇੱਥੇ, ਉਹ ਫਿਰ ਧਮੁੱਕ ਵੀ ਇਦਾਂ ਨਹੀਂ ਮਾਰਦੇ ਬਾਈ, ਮੈਨੂੰ ਤਾਂ ਵੀਹ ਸਾਲ ਪਹਿਲਾਂ ਦਾ ਪਤਾ। ਉਹ ਮਾਪਿਆਂ ਦੀ ਖੁੱਲ ਲਾਡਲਾ ਵਿਗਾੜਦੀ। ਸਾਡੀ ਛੋਟੀ ਭੈਣ, ਬਹੁਤ ਬਹੁਤ ਮੁਬਾਰਕਾਂ ਮੇਰੀ ਭੈਣ ਨੂੰ, ਬਰਾਊਨ ਕੁੜੀ। ਇਸ ਭੈਣ ਤੋਂ ਅਸੀਂ ਥੋੜੇ ਦਿਨ ਪਹਿਲਾਂ ਟਰਾਲੀ ਬਣਵਾਈ ਹੈ। ਬਹੁਤ ਮਿਹਨਤਕਸ਼ ਰੂਹਾਂ ਲੋਕ, ਮਹਾਰਾਜ ਬਹੁਤ ਤਰੱਕੀਆਂ ਦੇਵੇ। ਇੱਕ ਵਾਰ ਖੁੱਲ ਕੇ ਤਾੜੀ ਸਾਡੀ ਭੈਣ ਲਈ। ਮਾਪਿਆਂ ਦੀ ਖੁੱਲ ਲਾਡਲਾ ਵਿਗਾੜਦੀ, ਓਏ ਜਿਨਾ ਕੀਤੀ ਪਰਵਾਹ ਨਾ ਕੱਲ ਵਾਲੇ ਸਿੱਟੇ ਦੀ। ਤੋਦੇ ਵਾਲੇ ਮਾਨਾ ਉਹ ਲਿਖਾਰੀ ਕਾਸ ਦਾ, ਜਿਹਦੇ ਸ਼ਬਦਾਂ ਦੇ ਵਿੱਚ ਵੇਟ ਨਹੀਂ ਹੁੰਦਾ। ਫਿਲਟਰ ਲੱਗਦੇ ਨਹੀਂ ਹੁੰਦੇ ਸੋਚ ਨੂੰ, ਤੇ ਨਜ਼ਰੀਆ ਕਦੇ ਵੀ ਅਪਰੇਟ ਨਹੀਂ ਹੁੰਦਾ। ਲਾਚੀਆਂ ਨਾ ਜਾਵੇ ਨਾ ਹਉਮੈ ਦੀ ਵਾਸ਼ਨਾ, ਦਰਸ਼ਨ ਵੀਰ, ਪਿੰਡਾਂ 'ਚ ਨਾ ਲੋਕ ਜਦੋਂ ਚਾਰ ਪੰਜ ਪੈਗ ਸਿੱਟ ਲੈਣ ਤੇ ਫਿਰ ਘਰੇ ਵੀ ਜਾਣਾ, ਘਰ ਵਾਲੀ ਤੋਂ ਡਾਂਗਾ ਨਾ ਪੈਣ, ਬੱਚਿਆਂ ਤੋਂ ਝਿੜਕਾਂ ਨਾ ਪੈਣ, ਪੰਜ ਸੱਤ ਲਾਚੀਆਂ ਦਵਾ ਦਵ ਕਿ ਖੁਸ਼ਬੂ ਆਵੇ ਲਾਚੀਆਂ ਦੀ, ਦਾਰੂ ਦੀ ਬਦਬੂ ਨਹੀਂ ਆਉਣੀ ਚਾਹੀਦੀ। ਇਸੇ ਤਰ੍ਹਾਂ ਇੱਕ ਈਗੋ ਇੰਗਲਿਸ਼ 'ਚ ਕਹਿੰਦੇ ਆ ਤੇ ਅਹੰਕਾਰ ਪੰਜਾਬੀ 'ਚ ਕਹਿੰਦੇ ਆ। ਇਹ ਬਹੁਤ ਮਾੜਾ ਰੋਗ ਹੈ, ਰੱਬ ਦੁਸ਼ਮਣ ਨੂੰ ਵੀ ਨਾ ਲਾਵੇ। ਲਾਚੀਆਂ ਨਾ ਜਾਵੇ ਨਾ ਹਉਮੈ ਦੀ ਵਾਸ਼ਨਾ ਤੇ ਫੇਸ਼ੀਅਲ, ਇਹ ਫੇਸ਼ੀਅਲ ਦਾ ਬੀਬੀਆਂ ਨੂੰ ਪਤਾ, ਇਹ ਵੀ ਬਹੁਤ ਮਹਿੰਗਾ ਸੌਦਾ ਹੋ ਗਿਆ ਅੱਜ ਕੱਲ। ਫੇਸ਼ੀਅਲ ਹੁੰਦੇ ਨੀ ਦਿਲਾਂ ਦੀ ਮੈਲ ਦੇ, ਚਿਹਰਿਆਂ ਉੱਤੇ ਬੈਠ ਕੇ ਚਲਾਉਣ ਦੁਨੀਆ ਤੇ ਬਿਨਾਂ ਸਾਜ਼ਿਸ਼ਾਂ ਤੋਂ ਕਦੇ ਨਹੀਂ ਵਾਇਰਸ ਫੈਲਦੇ। ਤਿੰਨ ਸੌ ਸਾਲਾਂ ਤੋਂ ਕੀਤੀ ਵਸ ਦੁਨੀਆ, ਨੈਚੁਰਲੀ ਕੁਝ ਵੀ ਕ੍ਰੀਏਟ ਨਹੀਂ ਹੁੰਦਾ। ਓਏ ਫਿਲਟਰ ਲੱਗਦੇ ਨਹੀਂ ਹੁੰਦੇ ਸੋਚ ਨੂੰ, ਤੇ ਨਜ਼ਰੀਆ ਕਦੇ ਵੀ ਅਪਰੇਟ ਨਹੀਂ ਹੁੰਦਾ। ਟਿਕਟਾਂ ਲੈ ਵੇਖ ਨਹੀਂ ਹੁੰਦੇ।
ਦੁਨੀਆ ਦੇ।